ਚੱਲ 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 ਚੱਲ।
ਲਓ ਜੀ ਬਾਈ, ਡਾਲਾ ਐ ਬੰਦ ਹੁੰਦਾ ਦੇਖੋ।
ਆ ਖੜਾ
ਆ ਦੇਖਣਾ
ਆ ਦੇਖ, ਹੱਥ ਹੀ ਉਹੀ ਆ।
ਆ ਹੱਥ ਹੈ ਲਾਈ ਬਈ ਬਾਈ, ਰੀਝ ਲਾਈ ਪਈ ਐ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਓਏ ਕੋਈ ਨਹੀਂ ਕੋਈ ਨਹੀਂ, ਮਹਾਰਾਜ ਕਰੂਗਾ ਕਿਰਪਾ।
ਕੋਈ ਨੀ ਜੱਗਾ ਕਰਾ ਮਹਾਰਾਜ ਕਰੂਗਾ ਕਿਰਪਾ।
ਲਿਆਉਂਗੇ ਲਿਆਉਂਗੇ, ਦਬਦੇ ਨਹੀਂ।
ਜੱਗੇ ਗੱਲ ਸੁਣ ਓਏ,
ਤੇਰਾ ਖੋਲ ਦਾ ਬੜਾ ਆ, ਖੋਲ ਟੱਪੂ ਜਾ। ਦੇਖਿਆ ਕਰੋ ਤਾਂ ਗੋਲ ਕਰਾਓ ਜੀ, ਚੱਲ ਗਿਆ ਕਰੋ।
ਮਨਾ ਹਿੱਲ ਗਿਆ ਮੰਡੀ ਜਾ ਕੇ, ਕੰਮ ਖਰਾਬ ਹੋ ਗਿਆ,
ਕੰਮ ਖਰਾਬ ਹੋ ਗਿਆ,
ਝਾੜ ਘਟ ਗਿਆ।
ਝਾੜ ਘਟੂਗਾ।
ਉਹ ਤੋੜੀ
ਆ ਮੰਨਿਆ ਨੀ, ਆ ਮੰਨਿਆ।
ਝਾੜ। ਲਓ ਜੀ ਬਾਈ, ਦਾਣੇ ਮੰਡੀ ਚੱਲੇ ਤੇ ਹਾਂ
ਆ ਦੋਵੇਂ ਤਿਆਰ ਹੋਏ ਵੇ, ਕਿੱਧਰ ਖੜਾ ਕਿੱਧਰ ਖੜਾ, ਰਾਖੀ ਕਰੂਗੇ ਕਣਕ ਦੀ।
ਮਨੇ ਮਨਾ ਵੀ ਤਿਆਰ, ਇੱਧਰ ਵੀ ਮਨਾ ਤਿਆਰ ਭਾਈ।
ਇੱਧਰ ਵੀ ਤਿਆਰ ਹੋ,
ਭਾਈ ਮੈਂ ਮਨੇ ਬਾਈ ਨਾਲ ਆ ਚੱਲ ਆ ਨਾ
ਜੱਗੇ ਤਿਆਰ ਅੱਜ ਤੂੰ ਵੀ ਐ।
ਜਿਹੜਾ ਮਰਜ਼ੀ ਕਰ ਲਓ, ਮੈਂ ਤਾਂ ਬਾਲਟੀ ਲੈਣੀ ਆ।
ਮਸੀਹ ਬਾਈ ਆ।
ਲੈ ਇਹ ਪਾਰਟੀ ਨਹੀਂ ਭੁੱਖਾ ਏ।
ਪਹਿਲਾਂ ਵੀਡੀਓ ਚੈੱਕ ਕਰ ਲੈ ਕਰ।
ਹਾਂ ਕੀ ਕਹਿੰਦਾ?
ਪਹਿਲਾਂ ਪਹਿਲਾਂ ਤੈਨੂੰ ਵੀਡੀਓ ਭੇਜੀ ਤੀ ਮੈਂ, ਉਹ ਜੱਗੇ ਨੇ ਵੀਡੀਓ ਨਹੀਂ ਭੇਜੀ ਬਰਗਰ
ਹਾਂ ਹਾਂ
ਨਹੀਂ, ਇਹ ਹੈ ਨਹੀਂ ਦੱਸਣਾ ਵੀਡੀਓ ਤਾਂ ਕਹਿੰਦਾ ਪੁਰਾਣੀ ਮੰਨਦਾ ਨਹੀਂ ਹੈਗਾ।
ਖਾਨ ਰੁਖਣਾ ਹੈ, ਇਹਨੂੰ ਵੀਡੀਓ ਤਾਂ ਬਣਾ ਕੇ ਭੇਜੀ ਤੀ।
ਮੰਡੀ ਜਾਣਾ ਚੱਲ,
ਆ ਜਾ
ਉਹ ਹੁਣ ਤੁਸੀਂ ਮੋਟਰਸਾਈਕਲ ਪਾਉਣਾ।
ਆ ਗਏ ਤੇਰੇ ਮੂਹਰੇ ਮੂਹਰੇ ਚੱਲਦੇ ਆ ਚੱਲ।
ਭਾਈ, ਤੂੰ ਖਿੱਚ ਕੇ ਚੱਲ, ਬੰਦੇ ਦੇ ਫੋਨ ਆ ਰਹੇ ਆ। ਉੜਮਾ ਜਾਂ ਲਾਈ
ਮਨੇ ਫਿਰ ਰਾਤ ਲੱਗੂਗੀ ਆਪਣੀ।
ਰਾਤ ਨੂੰ ਲੱਗਦੀ, ਰਾਤ ਰਾਤ ਕਾਹਦੇ ਲੱਗੂਗੀ?
ਫਿਰ ਫਿਰ ਮੈਕੜੀ ਵੀ ਲੈ ਕੇ ਜਾਣੀ, ਉਹ ਵੀ ਲੈ ਚੱਲਦੇ ਆ।
ਰਾਤ ਕਿਤੇ ਮਾਮੇ ਦੇ ਉਹ ਚੱਲੇ ਆ, ਨਾਨਕੇ ਚੱਲੇ ਆ।
ਕਿਤੇ ਕਿ ਧੰਨ ਵਾਲਾ ਕੰਮ ਨਾ ਨਾ ਹੋ ਜਵੇ ਆਪਣਾ। ਚੰਗਾ
ਉਹ ਤਾਂ ਨਵਾਂ ਹੀ ਕਰਦਾ ਉਹ, ਤਾਂ ਨਵਾਂ ਹੀ ਕਰਦਾ ਉਹ।
ਹਾਂ ਚੱਲ ਠੀਕ ਹੈ।
ਆਪਾਂ ਤਾਂ ਪਹਿਲਾਂ ਕਹਿ ਤਾ
ਕਿਉਂਕਿ ਬਾਈ ਧਾਨਾ ਵਿੱਚ ਫਿਰ ਮੰਨਦੇ ਤਿੰਨ ਚਾਰ ਦਿਨ ਵਾਸਤੇ ਤੇ ਉਹ ਕੰਮ ਨਾ ਹੋ ਜਵੇ।
ਬਈ, ਉਸ ਕਰਕੇ ਹੁੰਦਾ ਉਹ।
ਨਹੀਂ ਹੁਣ ਕਹੇ ਤਾਂ ਉਹਨੂੰ ਬਸ ਠੀਕ ਹੈ ਫਿਰ।
ਨਾ ਨਾ ਕਹਿ ਤਾ ਨੂੰ, ਮੈਂ ਕਿਹਾ ਬਾਈ ਵੀ ਸੁੱਕੀ ਬਈ, ਇਹਦੇ ਮੈਂ ਤੇ ਹੋਰ ਕਿਆ ਨਿਕਲਣਾ।
ਜੱਗਾ ਤੂੰ ਮੂਹਰੇ ਮੂਹਰੇ ਭੇਜਤਾ, ਜੱਗੇ ਕੇ ਧੋਖਾ ਕਰਿਆ ਤਾਂ ਟਰੈਕਟਰ ਵਜਾਉਣ ਦਾ।
ਹਾਂ ਉਹ ਯਾਰ ਕਣਕ ਕਣਕ ਥੋੜੀ ਫੋਲਣੀ ਪੈਂਦੀ ਆ।
ਲਓ ਜੀ ਬਾਈ, ਜੱਗਾ ਮੂਹਰੇ ਮੂਹਰੇ, ਪਿੱਛੇ ਪਿੱਛੇ ਅਸੀਂ ਸਿਕਿਉਰਿਟੀ ਗਾਰਡ। ਮੈਂ ਟੋਲ ਭਰ ਲੈ।
ਢੋਲ ਤਾਂ ਉਦਣੇ ਭਰਤਾ ਮੈਂ
ਹਾਂ ਕਣਕ ਢੋਲ ਕਿਹੜੀ ਰੱਖੀ, ਅੰਬੇ ਵਾਲੀ ਕਿ ਦੂਈ
ਅਰੰਬੇ ਵਾਲੀ ਨਹੀਂ, ਕੋਈ ਦੂਈ ਮਿੱਟੀ ਵਾਲੀ।
ਮਸ਼ੀਨ ਵਾਲੀ ਢੋਲ ਭਰ ਲਿਆ ਹੈ। ਬਸ ਠੀਕ ਹੈ। ਲਓ ਜੀ ਭਾਈ, ਰੱਬ ਨੇ ਫੇਰ ਵੀ ਟਾਈਮ ਦੇ ਦਿੱਤਾ, ਮਨ ਨੇ ਕੱਢ ਲੈਣੀ ਤੱਕ ਮੀਂਹ ਨੇ ਕੰਮ ਖਰਾਬ ਕਰਤਾ ਰਹਾ ਹੈ।
ਏ
ਹਾਂ ਮੈਨੇ ਕੱਟੀ ਜਰੂ ਵਾਲਾ ਆ।
ਨਹੀਂ ਨਹੀਂ, ਨਹੀਂ ਡਰ ਲੱਗ
ਹਾਂ ਡਰ ਲੱਗਦਾ
ਗਿਆ ਮੈਂ ਸਹੀ ਪਾਉਂਦਾ
ਭਾਈ। ਅਰਜਨ ਵੈਲੀ ਇਹ ਵੀ ਫੁੱਲ ਭਰਦਾ
ਬਾਈ, ਗੜਬੜੀ ਪਈ।
ਲਓ ਜੀ ਬਾਈ ਮੰਡੀ 'ਚ ਪਹੁੰਚ ਗਏ। ਹਾਂ ਮਨੇ ਜੱਗਾ ਕਿੱਥੇ ਰਹਿ ਗਿਆ?
ਜੱਗਾ ਬਈ ਆਉਂਦਾ ਪਿੱਛੇ।
ਬੇਲੇ ਕਿ ਨਹੀਂ ਆਇਆ ਨਾ, ਮੈਂ ਕਹਿੰਦਾ ਆਪਣੇ ਯਾਰ ਨਾ ਹੀ ਬਰਾਬਰ ਨਹੀਂ ਰਲਿਆ।
ਅਸੀਂ ਤਾਂ ਘੱਟੋ ਘੱਟ ਆਏ ਆ ਜੀ।
ਅਸੀਂ ਤਾਂ ਬਾਈ ਖਿੱਚ ਕੇ ਆ ਗਏ ਪੂਰਾ ਮੋਟਰਸਾਈਕਲ ਵਿੱਚ ਬਟੇ ਨੂੰ, ਉਹ ਆਉਂਦਾ ਸਾਈਡ ਨੂੰ। ਗਰਦਾ ਬਹੁਤ ਆ ਮੰਡੀ 'ਚ ਬਾਈ। ਮੈਂ ਬੰਨਿਆ ਪਰ ਰੁਮਾਲ,
ਹੂੰ
ਰੁਮਾਲ ਤਾਂ ਬੰਨਿਆ ਪਰ ਬਾਈ ਇੱਕ ਜਾੜ ਮੜੀ ਸੈੱਟ ਜੀ ਕਰਾਈ ਹੈ, ਉਹ ਥੋੜੀ ਜਿਹੀ ਖਰਾਬ ਹੋ ਗਈ ਤੀ, ਉਹ ਤਾਂ ਕਰਕੇ ਤਾਜ਼ਾ ਕੰਮ ਹੋਇਆ ਪਿਆ। ਉਹ ਕਹਿੰਦਾ ਬਾਈ ਗਰਦੇ ਤੇ ਰੱਖਣਾ ਖਿਆਲ, ਤਾਂ ਕਰਕੇ ਮੈਂ ਕਿਹਾ ਬਾਈ ਮੰਡੀ 'ਚ ਗਰਦਾ ਹੁੰਦਾ ਰੁਮਾਲੇ ਚੱਕ ਲਓ, ਕਿ ਨਹੀਂ ਮਨੇ
ਹੂੰ ਖੋਲੋ ਨਾ, ਹਾਂ ਮੂੰਹ ਨਾ ਖੋਲੋ।
ਉਹ ਨਾ ਖੋਲੋ। ਬਾਕੀ ਹੁਣ ਜੱਗਾ ਆਏ ਨਹੀਂ ਪਤਾ ਕਿੱਧਰ ਤੇ ਆ ਰਿਹਾ, ਸਾਨੂੰ ਹੋ ਗਏ ਦਸ ਕੁ ਮਿੰਟ ਆਇਆ ਨੂੰ। ਮਨੇ ਕੰਮ ਕਿੰਨਾ ਕੁ ਠੰਡਾ ਹੀ ਹੋ ਗਿਆ ਮੰਡੀ 'ਚ?
ਬਾਹਰ ਤੇਰੇ ਸਾਹਮਣੇ ਹੋਣਾ। ਹੁਣ ਤਾਂ ਹੁਣ ਤਾਂ ਆਪ ਫੋਨ ਕਰ ਕਰਕੇ ਪੁੱਛਦੇ ਆ ਵੀ ਹੈਗਾ ਆ ਜਾਓ।
ਹਾਂ ਕਿ ਨਵੇੜਾ ਹੀ ਆ ਹੈਗਾ ਬਾਲ
ਹੁਣ ਬਾਈ ਠੰਡਾ ਜਿਹਾ ਹੀ ਕੰਮ ਆ, ਕਿਤੇ ਕਿਤੇ ਰਹਿ ਗਿਆ ਕੰਮ।
ਮਨਿਆ ਝੱਗੀ ਨਵੀਂ ਲੱਗਦੀ ਮੈਨੂੰ।
ਸਭ ਕੁਝ ਨਵਾਂ ਬਾਈ, ਮੈਂ ਵੀ ਨਵਾਂ ਹੀ ਆ।
ਹਾਂ ਨਹੀਂ ਅੱਛਾ ਲੋਰ ਵੀ ਬਾਈ ਨਵੀਂ ਅੱਜ।
ਨਹੀਂ ਨਹੀਂ, ਨਵਾਂ ਹੀ ਨਵਾਂ ਬਾਈ।
ਨਾ ਨਾ ਹੈ ਫਰਕ ਅੱਜ।
ਨਹੀਂ ਨਹੀਂ, ਮੈਂ ਵੀ ਨਵਾਂ ਆ,
ਹਾਂ ਇਹ ਪਿਛਲੇ ਸਾਲ ਦੀ ਨਹੀਂ ਹੈਗੀ ਇਹ, ਤੂੰ ਭੁਲੇਖਾ ਛੱਡ ਦੇ, ਮੈਂ ਕੱਪੜੇ ਦੇਖਦਾ ਰਹਿੰਦਾ ਏ, ਤੂੰ ਬੇਸ਼ੱਕ ਨਵਾਂ ਏ।
ਮੈਂ ਵੀ ਨਵਾਂ, ਮੈਂ ਮੈਂ ਵੀ ਨਵਾਂ ਹੀ ਆ।
ਚੱਲ ਠੀਕ ਹੈ, ਕੱਪੜੇ ਤਾਂ ਪਾਉਣੇ ਹੀ ਐ।
ਹੂੰ
ਲਓ ਜੀ ਬਾਈ ਮੁੰਡਾ ਪਹੁੰਚ ਗਿਆ ਮੰਡੀ 'ਚ, ਪਹੁੰਚਿਆ ਬਹੁਤ ਲੇਟ ਆ ਬਸ ਹੱਥੇ। ਬਾਕੀ ਬਾਈ ਕੰਮ ਡਾਊਨ ਜਾਈ ਹੁਣ ਮੰਡੀ 'ਚ ਦੇਖੋ ਵੇਲ ਜਾਈ ਹੈ, ਕਿਸੇ ਕਿਸੇ ਆੜ੍ਹਤੀ ਕੋਲ ਕੰਮ ਹੈ।
ਟਰਾਲਾ ਕਿਹੜੀ ਕੰਪਨੀ ਦਾ? ਤਾਰਾ ਸਿੰਘ ਬੱਗਾ
ਟੀ ਐਸ ਵੀ ਠੀਕ ਹੈ। ਆਹ ਰੰਗ ਵੀ ਸੋਹਣਾ ਲੱਗਦਾ, ਇਹ ਵੀ ਰੰਗ ਵੀ ਠੀਕ ਲੱਗਦਾ।
ਹੈ। ਨੀਲਾ ਜ਼ਿਆਦਾ ਵਧੀਆ ਲੱਗਦਾ।
ਨੀਲਾ
ਆ ਦੇ ਇੱਧਰ, ਥੋੜੀ ਇੱਧਰ ਚੀਜ਼ ਦਿਖਾ।
ਹਾਂ ਕਿਆ ਹੈ? ਮੈਂ ਤਾਂ ਆਪ ਕਹਾਂ ਵੀ ਆ ਥੈਲੇ ਜੇ ਕਿੱਥੇ ਤੇ ਆ ਗਏ।
ਉੱਪਰ ਰੱਖੀ ਉੱਥੇ ਦੁਕਾਨ ਬੰਦ ਹੋ ਜਾਣੀ ਉਹਦੀ।
ਅੱਛਾ ਫੇਰ ਤਾਂ
ਹੁਣ ਬਾਈ ਇਹਨਾਂ ਤਾਰੂਗਾ ਮਾੜਾ ਸੁਪਰ ਨੂੰ।
ਭਾਈ ਇਹ
ਜੱਗਾ ਭਾਈ ਟੀ ਐਸ ਵੀ ਦੇਖਦਾ ਹੋਇਆ ਇੱਧਰ ਤਾਰਾ ਸਿੰਘ ਬਿਲਗਾ।
ਭਾਈ
ਜੱਗੇ ਆਹ ਪੱਤੀਆਂ ਨਾ ਜਿਹੜੀਆਂ ਹੋਤੀਆਂ ਰੋਗ ਜਿਹੜੇ ਆਪਾਂ ਦੇਖਦੇ ਤੇ ਉਦਣ
ਕਿਹੜੀ?
ਉੱਪਰ, ਇਹ ਦੋਹਾਂ ਸਾਈਡ ਇਹਨੂੰ
ਹਾਂ ਆ ਬੱਤੀ ਆ, ਦੋਵੇਂ ਸਾਈਡ ਹੁੰਦੀਆਂ ਤਾਂ ਹੀ ਡਾਲਾ ਖੜਦਾ
ਨਹੀਂ ਯਾਰ, ਉਹ ਜਿਹੜੇ ਇਹਨਾਂ ਨੇ ਬਣਾਏ ਤੇ ਮਾਂ ਨਾਲ ਇਹਨੂੰ ਇੱਕ ਸਾਈਡ ਹੈ
ਨਾ।
ਨਾ। ਮੈਂ ਉਹਨੂੰ ਦੇਖੀ ਕਾਲੇ ਦੀ ਵੀਡੀਓ 'ਚ ਇੱਕ ਸਾਈਡ ਹੈ, ਮੈਂ ਵੀਡੀਓ 'ਚ ਦੇਖਿਆ।
ਡਾਲਾ ਗੱਬੇ ਤੇ ਵੀ ਖੁੱਲਦਾ ਕਰਿਆ ਵਾ, ਉੱਪਰ ਤੇ ਵੀ ਥੱਲੇ ਤੇ ਵੀ। ਜੈਕ ਵਾਲਾ ਟਰਾਲਾ ਹੈ।
ਆਹ ਡਾਲਾ, ਹਾਂ ਡਾਲੇ ਦੇ ਬਾਈ ਕਈ ਉਹ ਕੁੱਬ ਜੇ। ਅੱਜ ਕੱਲ ਬਾਈ ਆਹੀ ਲੱਗਣ ਲੱਗ ਗਿਆ ਜਿਹੜਾ ਉੱਪਰ ਪੈ ਪੈਂਦਾ ਏ। ਉਹ ਜਗ੍ਹਾ ਥੈਲੇ ਦੱਬ ਤੇ ਤੇਰੇ।
ਥੱਲੇ ਤਾਂ ਨਹੀਂ ਪੜ ਗਏ? ਫਿਰ ਠੀਕ ਹੈ।
ਉਸ ਤਾਂ ਹੋਣੀ ਦਾ ਵੀ ਡਾਲਾ ਲਾ
ਜੱਗਾ ਬਾਈ ਟਰਾਲੇ ਨੂੰ ਦੇਖਦਾ ਹੋਇਆ ਨਾ ਘੁੰਮ ਕੇ।
ਚੱਕ ਜੱਗੇ ਓਏ, ਆ ਆ ਕੱਢ ਲੈ, ਜੈਕ ਚਕਾ ਦੇਣਾ ਉਹਦੇ।
ਅੱਗੇ ਲੈ ਲੈ।
ਕਹੀ ਕਾਹਨੂੰ ਬਾਹਰ ਮੈਂ ਜੈਕ ਚਕਾ
ਉਹ ਮਨੇ ਕਹੀ ਚੱਕ ਲੈ ਆਪਣੇ ਵਿੱਚ ਤੇ। ਉਹ ਮਨੇ,
ਆ ਕੱਢ ਲੈ ਥੈਲੇ ਕੱਢ ਲੋ।
ਉਹ ਮਨੇ ਤੇਰੀ ਕਹੀ ਵਿੱਚ
ਕਹੀ ਕਿੱਥੇ? ਉਹ ਹਾਂ ਭੈਣ ਚੋ ਕਹੀ ਵੀ ਚੱਕੀ ਯਾਰ ਜਾ ਕੇ ਯਾਰ ਛੋਟੂ, ਕਹੀ ਚੱਕੀ ਵਿੱਚ।
ਕਹੀ ਤਾਰ। ਬਾਈ ਜਿਹੜਾ ਡਾਲਾ ਨਾ, ਇਹ ਕਹਿੰਦੇ ਪੰਜ ਜਗ੍ਹਾ ਤੇ ਖੁੱਲਦਾ ਏ।
ਬੱਤੀ ਬਾਰ ਡਾਲਾ ਜਿਹੜਾ ਮਰਜ਼ੀ ਨੂੰ ਖੋਲ ਲਾ।
ਬੱਖੀ ਫਾ ਡਾਲਾ ਆਇਆ ਜਗੇ,
ਉਹ ਪੰਜ ਜਗ੍ਹਾ ਖੋਲਣਾ ਹੈ।
ਪੰਜ ਪਾਸੇ ਨੂੰ ਖੁੱਲਦਾ ਬਾਈ ਇਹ। ਚਾਹ ਪੂਰਾ ਇੱਧਰ ਨੂੰ ਖੋਲੋ, ਚਾਹ ਪਰੇ ਨੂੰ ਖੋਲੋ, ਚਾਹ ਗੱਬੇ ਤੇ ਖੋਲੋ, ਚਾਹ ਹੇਠਾਂ ਨੂੰ ਖੋਲੋ, ਚਾਹ ਉੱਪਰ ਨੂੰ ਚੱਕ ਲੋ, ਚਾਰੇ ਪਾਸੇ ਨੂੰ ਆਪਸ਼ਨ ਆ ਜਗੇ ਹੈ।
ਇੱਕ ਆ, ਦੋ, ਤਿੰਨ, ਚਾਰ, ਗੱਬੇ ਤੋਂ ਪੰਜ।
ਪੰਜ ਹੋ ਗਈਆਂ।
ਪੰਜ ਆਪਸ਼ਨ ਹੋ ਗਈਆਂ। ਠੀਕ ਹੈ,
ਧੂੜ ਕੱਢੀ ਪਈ ਡਾਲੇ ਨੇ,
ਨਜ਼ਾਰੇਦਾਰ ਚੀਜ਼ ਹੈ ਬਾਈ।
ਪੂਰੀ ਰੂਹ ਲਾਈ ਵੀ ਬਾਈ।
ਲਓ ਜੀ ਬਾਈ, ਤਾਰਾ ਸਿੰਘ ਬਿਲਗਾ, ਸਾਢੇ ਸਤਾਰਾਂ ਫੁੱਟ, ਸਤਾਰਾਂ ਫੁੱਟ ਕਿ ਸਾਢੇ ਸਤਾਰਾਂ?
ਹੈਂ,
ਸਤਾਰਾਂ ਕਿ ਸਾਢੇ ਸਤਾਰਾਂ?
ਇਹ ਸਤਾਰਾਂ ਫੁੱਟ ਆ।
ਸਤਾਰਾਂ ਫੁੱਟ ਜੱਗੇ ਬਹੁਤ ਹੁੰਦਾ। ਸਤਾਰਾਂ ਫੁੱਟ ਆ ਬਾਈ।
ਓਏ ਉਹ ਕਿੱਡਾ ਲੰਬਾ ਹੋ ਗਿਆ।
ਹੁਣ ਤਾਂ ਸਾਢੇ ਅਠਾਰਾਂ ਬਣ ਗਿਆ।
ਹਾਂ
ਮਨੇ ਕਿੰਨਾ ਬਣ ਗਿਆ?
ਸਾਢੇ ਸਤਾਰਾਂ ਹੋ ਗਿਆ। ਮੇਰੇ ਵਰਗਾ ਵੀ ਖੜਾ ਕੋਈ ਇੱਥੇ ਐ ਐ ਕਹੀ ਜੀ ਲੈ ਕੇ ਕਿੱਥੇ ਖੜਾ ਏ? ਆਹ
ਆ ਖੜਾ ਆ ਖੜਾ ਆ ਲੈ ਆਉਣਾ ਇੱਧਰ।
ਉਹ ਦੇ
ਆਹ ਖੜਾ ਕਹੀ ਲਈ।
ਕਿਤੇ ਹਾਂ ਆ ਦੇ ਖੜਾ ਮਰੇ ਵਰਗਾ ਫਾਰਮਰ
ਨਹੀਂ ਆਹ ਖੜਾ, ਆਹ ਖੜਾ, ਆ ਦੇ ਆ ਆਹ ਖੜਾ ਮੈਂ ਕਹੀ ਲਈ ਆ
ਆ ਖੜਾ
ਗਈ ਲਈ ਕਹਿੰਦਾ ਮੈਂ ਖੜਾ।
ਹਾਂ।
ਨਾ। ਠੀਕ ਆ ਠੀਕ ਆ। ਉਹ ਬਹੁਤ ਤੁਹਾਡੇ ਰੀਚ ਲਾਈ ਵੀ ਬਾਈ ਟਰਾਲੇ ਬਾ ਤਾਰਾ ਸਿੰਘ ਬਿਲਗਾਣਾ ਨੇ। Double ਜੈਕ, ਓਕੇ ਰਿਪੋਰਟ ਹੈ ਨਾ। ਆਹ ਮਨੇ ਤੇਰੀ ਕਣਕ ਦਾ ਕਿਆ ਬਣੂਗਾ?
ਜਿਹੜੇ ਹਿਸਾਬ ਨਾਲ ਜੱਗੇ ਨੇ ਬੰਦੇ ਲਾਏ ਦੇਖ ਸਹੀ, ਜੱਗੇ ਨੇ ਬਾਈ ਜੱਕ ਨਹੀਂ ਚੱਕਿਆ ਹੈਗਾ,
ਜੱਗਾ ਬਾਈ ਬਹੁਤ ਤੇਜ਼ ਨਿਕਲਿਆ ਇਹ, ਮੁੱਕਰ ਗਿਆ, ਕਹਿੰਦਾ ਬਾਈ ਮੈਂ ਨੀ ਨਾਲੇ ਲੂਣੇ ਲਾਉਣੀ ਆਪਣੇ ਤਾਰੋ।
ਜੱਗੇ ਨੇ ਚੈੱਕ ਨਹੀਂ ਚੱਕਿਆ ਹੈਗਾ। ਦੇਖ ਇੱਧਰ ਸਾਰੇ ਲਾਏ ਵੀ ਹੈਗੇ।
ਜੈਕ ਨਹੀਂ ਚੱਕਿਆ, ਕਹਿੰਦਾ ਤਾਰੋ ਇੱਕ ਨਹੀਂ ਜੈਕ ਨਹੀਂ ਚੱਕ ਹੋਣਾ ਹੈਗਾ।
ਮੈਂ ਕਹਿੰਦਾ ਕਾਹਨੂੰ ਉਹ ਨਿਬੜ ਜਾਂਦਾ ਉਹਨਾਂ ਦਾ, ਉਹ ਸਿੱਧਾ ਪੱਖਾ ਲਾਉਂਦੇ ਆਪਣਾ ਕਰਦੇ ਕੰਮ, ਸਾਨੂੰ ਲੇਟ ਕਰੂਗਾ ਇਹ।
ਹਾਂ ਮਨ ਜੱਗਾ ਕਹਿੰਦਾ ਹੱਥ ਨਾ ਨਾ ਕੇ ਆਇਆ ਕਹਿੰਦਾ ਅੱਜ ਮੈਂ।
ਲੈ ਮੈਂ ਲਾ ਦਿੰਦਾ ਕਿਤੇ ਨਹੀਂ ਸਾਲੇ ਉਹਦੇ ਨਾਲ ਕਾਲੇ ਹੋਣ ਲੱਗੇ।
ਹਾਂ ਚੱਲ ਹੁਣ ਤਾਂ ਨਿਬੜ ਗਿਆ।
ਹਾਂ
ਓ ਭਾਈ ਓਏ ਅੜ ਜਿਓ ਅੜ ਜਿਓ ਕਿ ਅਸੀਂ ਵੀ ਥੈਲੇ ਨਹੀਂ ਲੱਦਣੇ ਹੈਗੇ।
ਕਿੱਥੇ ਨਿਬੜ ਗਿਆ, ਅੱਧੀ ਢੇਰੀ ਖੜੀ। ਹਾਂ ਕਿਆ ਆਪਣੀ ਲੱਦ ਕੇ ਲੈ ਜਾ ਥੈਲੇ। ਹਾਂ ਮੈਂ ਵੀ ਮੈਂ ਵੀ ਨਹੀਂ ਕਹਿਣਾ ਹੈਗਾ, ਕਹਿਣਾ ਲੱਦ ਲੈ।
ਮੈਂ ਥੈਲੇ ਲੱਦਣੇ ਤੇ ਮੈਂ ਥੈਲੇ ਲੱਦਣੇ ਲੈ
ਨਾ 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 ਮੈਂ ਨਹੀਂ ਲੱਦਣੇ ਹੁਣ,
ਬਾਈ। ਜੱਗਾ ਲੈ ਪੰਜ ਥੈਲੇ। ਇਹ ਕਹਿੰਦੇ ਅਸੀਂ ਤੂੰ ਲਾ ਲਾ ਦੀ, ਤੂੰ ਵੀ ਇਹਨਾਂ ਚਲੇ ਆ।
ਮੈਂ ਕਹਿੰਦਾ ਲੱਦਾਂ। ਹਾਂ ਮੈਂ ਵੀ ਇਹਨਾਂ ਨਾਲ ਹੀ ਅੱਜ
ਤੁਹਾਡੀ ਇਹ ਵੀ ਮੁੱਕਰ ਗਿਆ ਬਾਈ, ਇਹ ਵੀ ਇਹਨਾਂ ਕੋਲੇ ਰਲ ਗਿਆ।
ਮੇਰੇ ਮੰਗਣਾ ਹੋਰ।
ਆਏ ਖੜਾ ਇੱਧਰ ਦੇਖ ਕਿੱਥੇ ਖੜਾ ਹੈ। ਆਹ ਸਾਈਡ ਵੀ ਹੈਗਾ ਕਿਤੇ, ਆਹ ਦੇ ਖੜਾ
ਹਾਂ ਆਹ ਮੈਂ ਆ ਖੜਾ ਆ ਦੇਖ ਹੱਥ ਹੀ ਉਹੀ ਆ।
ਆਹ ਹੱਥ ਹੈ ਲਾਈ ਬਾਈ।
ਕੋਈ ਨੀ ਕੋਈ ਨੀ ਕੋਈ ਨੀ ਹਾਂ ਕੋਈ ਨੀ ਕੋਈ ਨੀ, ਮਹਾਰਾਜ ਕਰੂਗਾ ਕਿਰਪਾ।
ਬਾਈ ਰੀਝ ਲਾਈ ਪਈ ਹੈ। ਕੋਈ ਨੀ ਜੱਗਾ ਕਹਿੰਦਾ ਮਹਾਰਾਜ ਕਰੂਗਾ ਕਿਰਪਾ।
ਲਿਆਉਂਗੇ ਲਿਆਉਂਗੇ, ਦਬਦੇ ਨੀ।
ਜੱਗੇ ਗੱਲ ਸੁਣ
ਤੇਰਾ ਖੋਲ ਲਾ ਮੜਾ ਜਾ ਆ, ਖੋਲ
ਹਾਂ
ਓਏ,
ਟੱਪੂ ਜਾ।
ਹਾਂ।
ਬਾਕੀ ਇੱਕ ਆ ਬਾਈ ਰੀਝ ਲਾਈ ਪਈ ਹੈ ਜੱਗਾ ਸਟਿੱਕਰਾਂ ਤੇ ਫੋਟੋ ਖਿੱਚਦਾ ਤਾਂ।
ਉਹ ਮਾ ਖੁਆਇਸ਼ ਹੁੰਦੀ ਮੰਨਦੇ ਅਸੀਂ ਵੀ ਸਟਿੱਕਰ ਲਾਉਂਗੇ ਇਹ ਜੇ।
ਹਾਂ ਜੱਗਾ can ਵੀ ਲਾਈ ਪਈ ਇਹਨੂੰ ਹੈ।
ਜੈਕ ਵੀ ਹੈ, ਫਾਰਮਰ ਵੀ ਹੈ, ਮੋਟਰ ਵੀ ਆ।
ਉਹ can ਵੀ ਲਿਆਉਂਗੇ ਕੋਈ ਨੀ, ਇਹ ਤਾਂ ਖਾਲੀ ਉਹ ਹੈਗਾ।
ਤੇਲ ਵਾਲੀ ਖਾਲੀ ਆ? ਮਨੇ ਹੋਰ ਵੀ ਹੈਗਾ ਤੂੰ ਕਿਤੇ?
ਟਰਾਲੇ 'ਤੇ ਹੈ ਦਿਖਦੇ ਹੀ ਨਾ ਸਰਦਾਰ ਹੀ
ਹਾਂ ਹੋਰ ਟਾਂਗੇ ਵਾਲਾ ਵੀ ਹੈਗਾ, ਬੱਗੇ ਬੱਗੇ ਪੈਰ ਰੱਖਣੇ ਪਿੰਡ ਵਾਲੀ ਮੋਟਰ।
ਬਾਕੀ ਹੁਣ ਤੁਹਾਨੂੰ ਬਾਈ ਜੈਕ ਵੀ ਦਿਖਾਈ ਦਿੰਦੇ।
ਬੱਗੇ ਬੱਗੇ ਬੈਲ ਹੋਈਆਂ, ਤੁਸੀਂ ਰੱਖ ਲੈਣੇ ਬੈਲ ਤਾਂ ਸਾਡੇ ਕੋਲ।
ਜੈਕ ਮੂਹਰੇ ਦੇ ਪਿੱਛੇ ਲਾਏ ਵੇ ਆ।
ਹੂੰ ਆਪਣੇ
ਕਹਿੰਦੇ ਪੈ ਕੇ ਦੇਖਣਗੇ, ਕਹਿੰਦੇ ਆਏ।
ਹਾਂ ਵਧੀਆ ਨਾ ਆਪਣੇ ਕਿੱਧਰ ਨੂੰ ਆ?
ਹਾਂ, ਆਏ ਨੂੰ ਲਾਏ ਵੇ ਆ। ਆਪਣੇ ਆਏ ਨੂੰ ਆ।
ਆਪਣੇ ਮੂਹਰੇ ਨੂੰ ਨਾ, ਇਹ ਪੁੱਠੇ ਲੱਗੇ ਪਏ ਆ।
ਹਾਂ ਹਾਂ,
ਸਭ ਦਾ ਬਾਈ ਆਪਣਾ ਆਪਣਾ ਸਟਾਈਲ ਆ ਦੇਖੋ।
ਸ਼ਲਾਂਛਰ ਵੀ ਆ, ਸ਼ਲਾਂਛਰ ਵੀ ਲੱਗਿਆ ਏ, ਸ਼ਲਾਂਛਰ
ਹਾਂ ਦੇਖੀ ਭਾਈ ਜੱਗੇ ਥੱਲੇ ਪੈ ਕੇ ਜੱਗਾ ਐਨ ਉਹ
ਸ਼ਲਾਂਛਰ ਵੀ ਲਾਇਆ ਪੰਜ ਸੌ ਪਚਵੰਜਾ, ਉਹ ਵੀ ਲਿਖਿਆ ਬਾਈ ਅੱਠ ਸੌ ਪਚਵੰਜਾ, ਸ਼ਲਾਂਛਰ ਵੀ ਲੱਗਿਆ ਜੀ।
ਅੱਠ ਸੌ ਪਚਵੰਜਾ ਆ ਰੇ ਇੱਕ ਸੌ ਸੰਤਾਲੀ ਰੌਂਦ ਵੀ ਹੈਗੇ ਨਾਲ ਵੈਪਨ ਦੇ।
ਵੈਪਨਸ ਹੂੰ ਤੇ ਭਰੀ ਵੀ ਹੈ।
ਇਹ ਦੋ ਟੂਲ ਆ ਨਾ ਬਾਈ, ਸਟਿੱਕਰਾਂ ਦੀ ਰੀਝ ਲਾਈ ਵੀ ਮੂਹਰੇ ਵੀ ਬੰਦੇ ਦੇਖੋ। ਲਓ ਜੀ ਬਾਈ ਡਾਲਾ ਐ ਬੰਦ ਹੁੰਦਾ ਦੇਖੋ। ਲੱਗ ਗਿਆ। ਹਾਂ ਆ ਲੋਕ ਲਾ ਦੇ ਮਨੇ।
ਤਾਂ
ਜੇ ਕਿੱਥੇ ਲੱਗ ਗਿਆ ਰੁਕ ਜਾ ਖੜ ਜਾ, ਪਿੱਛੇ ਕੱਢ, ਪਿੱਛੇ ਕੱਢ ਮਾਮਾ, ਪਿੱਛੇ ਕੱਢ ਮਾੜਾ, ਲੌਕ ਆਉਣਾ ਯਾਰ, ਬਾਹਰ ਲੋਕ ਨਹੀਂ ਆਇਆ।
ਲੋਕ ਲਾ ਲੱਗ ਗਿਆ ਯਾਰ।
ਲਓ ਜੀ ਬਾਈ ਪੱਖਾ ਆ ਗਿਆ, ਮਨ ਵਾਲੇ ਢੇਰ ਨੂੰ ਵੀ ਪੱਖਾ ਲੱਗੂਗਾ ਕਿਉਂਕਿ ਵਿੱਚ ਥੋੜੀ ਤੂੜੀ ਦੀਆਂ ਨੇ ਜਿਹੜੀ ਹੜੰਬੇ ਚ ਕਢਾਈ ਉਹਦੇ ਕਰਕੇ। ਲਓ ਜੀ ਮਨਾ ਟਰੈਕਟਰ ਲੈ ਕੇ ਆ ਗਿਆ, ਜੱਗੇ ਦਾ ਮਾਲ ਲੱਦਣਾ ਵਿੱਚ।
ਤਾਕੀਓ ਲਾ ਲਾ, ਤਾਕੀਓ, ਉਹ ਤਾਕੀ ਲਾ ਲਾ ਉਰੇ ਤਾਕੀ।
ਚੱਲ ਅੱਗੇ ਚੱਲ ਚੱਲ ਚੱਲ
ਬਸ ਬੰਦ ਨਾ ਕਰੀ, ਆ ਜਾ, ਆਇਓ ਆ ਜਾ। ਹੋਰ ਕਰ, ਹੋਰ ਕਰ।
ਬਾਈ। ਬੰਦੇ ਅੜਦੇ ਤੇ ਮਨਾ ਕਰਾ ਮੈਂ ਘੇਰਦਾ ਏ, ਜ਼ੋਰ ਕਿਤੇ ਘੱਟ ਆ ਲੈ, ਪੰਜੇ ਥੱਲੇ ਕੱਲੇ ਨੇ ਘੇਰਦੇ ਚੱਕ ਕੇ ਲੈ। ਉਹ ਤੱਕਦੇ ਸਾਰੇ ਜੱਗੇ।
ਆਏ ਬਿਲ ਤਾਰਾ ਸੀ ਮਿਲ ਗਿਆ, ਇਹ ਵੀ ਕਿਤੇ ਦੱਸਦਾ।
ਤਾਰਾ ਸਿੰਘ ਬਿਲਗਾ ਜੀ ਦਾ ਜ਼ੋਰ ਹੈ ਚ ਵੀ ਲੈ ਚੱਕ
ਬਸ ਬਸ
ਕਰਤਾ ਕੰਮ ਉਹੀ, ਪੰਜੇ ਟੋਟੇ ਮਾਰੇ ਕੱਲੇ ਲੱਦ ਕੇ। ਲਓ ਜੀ ਬਾਈ ਮਨੇ ਨੇ ਬੰਦਿਆਂ ਨੇ ਕੰਮ ਖਿੱਚਿਆ ਪਿਆ।
ਤੂੰ ਤਾਂ ਮੂੰਹ ਲੁਕੋਇਆ ਵਾ ਜਿਹਨੇ ਵੀਡੀਓ ਬਣਾਈ ਆ।
ਜਗ ਮਨੇ ਵੇਖ ਲੋ ਕਿਆ ਉਰੇ ਦੇਖੀ ਤਾਂ ਸਾਰੀ ਟੀਮ ਖਰੀਦ ਲਈ
ਆਪਣੀ ਹਵਾ ਬਾਈ ਦਿੱਲੀ ਵਾਲੇ,
ਹੈ ਮਨੇ, ਟੀਮੇ ਖਰੀਦ ਲਈ।
ਕਲਕੱਤੇ ਵਾਲੇ ਬਾਈ।
ਕਲਕੱਤੇ ਵਾਲੇ ਬੰਦੇ ਆ ਬਾਈ। ਮਨੇ ਨੇ ਦੇਖ ਲਓ ਕਿਹੜੇ ਹਿਸਾਬ ਨਾਲ ਲਾਤੀ ਲੇਬਰ। ਮੈਂ ਕਹਿੰਦਾ ਉਹਨਾਂ ਨੇ ਪੱਖਾ ਸਾੜ ਦੇਣਾ ਸੀ, ਸਾੜ ਵੀ ਦਿੱਤਾ ਤਾਂ ਮਨੇ ਜੇ ਆਪਾਂ ਗਏ ਵੇ ਤੇ।
ਤਾਰਾਂ ਨਾਲ ਸਪਾਰਕਿੰਗ ਹੋ ਗਈ।
ਉਧਰ ਦੇਖੋ ਬਾਈ ਕਿਹੜੇ ਹਿਸਾਬ ਨਾਲ ਪੀਪਾ ਪੈ ਰਿਹਾ ਏ। ਇਹਦਾ ਟੇਰੀ ਇਹਨਾਂ ਨੇ ਵੀਹ ਮਿੰਟ ਚ ਖਾ ਜਾਣੀ। ਹਾਂ ਹਾਂ
ਮੇਰੀ ਕਣਕ ਮਹਿੰਗੀ ਵਿਕਣੀ ਚਾਹੀਦੀ ਆ, ਬਿਨਾਂ ਸਪਰੇਅ ਤੇ, ਬਿਨਾਂ ਯੂਰੀਏ ਤੇ, ਬਿਨਾਂ ਸਾਰੇ ਕਾਏ ਤੇ ਆ।
ਕਾਹਦੇ ਅਮਨੇ ਵਾਲੀ ਤੂੰ ਇੱਕ ਦੇਖ
ਹਾਂ, ਨਾ ਤੇਲਾਂ ਨਾ ਸੁੰਡੀ ਨਾ ਭੁੰਡੀ, ਕੁਛ ਨਹੀਂ ਕਰਿਆ ਇਹਨੇ।
ਕੁਛ ਵੀ ਨਹੀਂ ਪਾਇਆ ਆਰਗੈਨਿਕ।
ਹਾਂ, ਦੂ ਦੂਈ ਆ ਇਹ, ਹਜ਼ਾਰ ਰੁਪਏ ਮਹਿੰਗੀ ਲੱਗਣੀ ਚਾਹੀਦੀ ਆ, ਆਰਗੈਨਿਕ ਆ ਇਹ।
ਆਰਗੈਨਿਕ ਆਰਗੈਨਿਕ
ਤੂੰ ਉਹ ਤਾਂ ਛੱਡ, ਉਧਰ ਦੇਖ ਕਿਹੜੇ ਹਿਸਾਬ ਨਾਲ ਨਿਕਲਦਾ ਮੂਹਰੇ ਨੂੰ, ਇਹਨਾਂ ਨੇ ਦਸ ਮਿੰਟ ਢੇਰੀ ਖਾ ਜਾਣੀ।
ਹਾਂ, ਉਹ ਕਣਕ ਆ ਫਿਰ, ਇਹ ਕਿਹੜੇ ਜੀਰੀ ਆ।
ਨਾ ਬੰਦੇ ਦਾ ਦੇਖ ਤੂੰ
ਥੋੜੇ ਥੋੜੇ ਕੀ ਕਰ
ਲੈ ਦੱਬ ਦੇ ਕਿਤੇ।
ਆਰਗੈਨਿਕ ਆ ਬਾਈ।
ਆਰਗੈਨਿਕ ਬੀਜ ਆ, ਮਨੇ ਆਪਣੇ ਵਾਸਤੇ ਰੱਖੀ ਆ ਜਗ੍ਹਾ ਹੈ, ਆਰਗੈਨਿਕ ਹੈ ਬਾਈ, ਸਹੀ ਗੱਲ ਹੈ ਤੇਰੀ।
ਹਾਂ, ਭਰਤਾ ਢੋਲ।
ਉਹੀ ਕਹਿੰਦਾ ਮੈਂ ਕੁਝ ਨਹੀਂ ਕਰਿਆ ਨੇ ਆ।
ਉਹ ਲੋੜ ਨਹੀਂ ਹੈਗੀ ਜਦ ਮੈਨੂੰ ਇੱਕ ਗੱਲ ਦੱਸ, ਜਦ ਹੁਣ ਭਰਾਵਾ ਜਦ ਉਹ ਹੈ ਹੀ ਨਹੀਂ ਤਾਂ ਉਹਦੇ ਪਰ ਹੁਣ ਉਈਓ ਮਾਰ ਮਾਰ ਕੇ
ਬਾਕੀ ਦੇਖਦੇ ਹੁਣ ਕਿੰਨੀ ਕੁ ਹੁੰਦੀ ਹੈ। ਹਾਂ ਨਹੀਂ, ਜਿਹੜੀ ਆਪਾਂ ਨੇ ਸਪਰੇਅ ਲਿਆ ਕੇ ਰੱਖੀ ਸੀ
ਪਈ ਉਹ ਆਹੋ ਅਗਲੀ ਕਣਕ ਵਾਸਤੇ ਰੱਖੀ ਆ।
ਪਈ ਆ, ਹਲੀ ਗਾਹ ਨੂੰ ਕਰੂੰਗੇ, ਅਗਲੀ ਕਣਕ ਮਾ ਕਰਾਂਗੇ।
ਰੱਖ ਲਈ, ਕਰੀ ਨਹੀਂ ਹੈਗੀ, ਟਾਈਮ ਨਹੀਂ ਲੱਗਿਆ।
ਹਾਂ, ਨਹੀਂ ਟਾਈਮ ਦੀ ਗੱਲ ਨਹੀਂ, ਸਹੀ ਦੀ ਦਾਣੇ ਨੂੰ ਕੋਈ ਹੋਇਆ ਤਾਂ ਹੈ ਨਹੀਂ ਐਤਕੀ, ਸਾਰਿਆਂ ਦੀਆਂ ਕਣਕਾਂ ਸਹੀ ਦੀਆਂ ਯਾਰ।
ਚੱਲ ਜੇ ਕੋਲ ਬਾਈ ਦੀ ਕਰ ਦਿੰਦਾ
ਤੇ ਹੁਣ ਤੁ- ਤੁਸੀਂ ਕਹੋਗੇ ਵੀ ਜੇ ਕੋਲ ਪਈ ਪੀ ਵੀ ਲੈਂਦਾ, ਠੀਕ ਨਹੀਂ ਬਾਈ?
ਵੀ ਲੈ ਤੇ ਉੱਠੀ ਤੇ ਕਿੱਧਰ ਨੂੰ ਜਾਂਦਾ ਏ
ਜਦ ਲੋੜ ਨਹੀਂ ਹੈਗੀ, ਮੈਂ ਆਰਗੈਨਿਕ ਕਰਨੀ। ਮੈਂ ਤਾਂ ਆਪ ਕਾਲੀ ਬਾਈ ਦੇ ਉਹ ਵੀਡੀਓ ਦੇਖੀ ਦੀ ਇੱਕ ਮੈਂ ਕਾਲੀ, ਨਹੀਂ ਨਹੀਂ ਉਹ ਇੱਕ ਉੱਥੇ ਵਾਲੇ ਦੀ ਕਾਲੀ ਕਣਕ ਲਿਆਉਣੀ ਉਹਦੇ, ਮੈਂ ਤਾਂ ਆਪ ਕੂਲਰਾਂ 'ਚ ਬੀਜ ਦਿਆ ਕਰਨੀ।
ਜਸਵੀਰ ਬਾਈ ਦੀ ਕਾਲੀ ਕਣਕ ਬੀਜਣੀ ਕਰ, ਕਾਲੀ ਕਣਕ ਬੀਜਣੀ ਕਹਿੰਦਾ। ਲੋ ਜੀ ਬਾਈ, ਮਨਾ ਲਿਆ ਕੁਲਫੀ, ਪਰ ਮੈਨੂੰ ਡਾਕਟਰ ਨੇ ਮਨਾ ਕਰੀ ਵੀ ਤੀ, ਮੈਂ ਟੇਢੀ ਜਿਹੀ ਗਰਦਨ ਕਰਕੇ ਖਾ ਲੈਣੀ।
ਤੇਰੇ ਕਿਹੜਾ ਗਲ ਗੁੱਟਾ ਦਿੱਤਾ, ਅਸੀਂ ਦੋ ਜਣੇ ਖੜੇ ਰਹੇ।
ਅੱਧੀ ਅੱਧੀ ਖਾ ਲੈਣੀ।
ਨਹੀਂ ਮਨੇ, ਮੈਂ ਖਾ ਲੈਣੀ, ਇੱਕ ਸਾਈਡ ਤੇ ਟੇਢਾ ਸਿਰ ਕਰਕੇ ਖਾ ਲੈਣੀ, ਪਿਓਰ ਹੈ ਖੋਏ ਵਾਲੀ।
ਦੇਖ ਲੈ ਬਈ, ਇਨਫੈਕਸ਼ਨ ਵੀ ਨਹੀਂ ਕਰਾਉਣੀ, ਖਾਣੀ ਵੀ ਕੁਲਫੀ ਫੇਰ ਕਹਿੰਦਾ।
ਹਾਂ ਉਹ ਚੱਲ ਕੋਈ ਨਹੀਂ, ਕੁਲਫੀ ਵਧੀਆ ਹੈ, ਦੁੱਧ ਵਾਲੀ ਹੈ ਇਹ। ਉਹਨੇ ਦੇਸੀ ਕੁਲਫੀ ਕਹਿ ਦੇਣ ਖਾਣੀ, ਇਹ ਅਸਲੀ ਹੈ। ਕਿੱਥੇ ਗਿਆ?
ਜਾੜ ਜਾੜ ਦੇ ਉੱਪਰ ਕੁਲਫੀ ਤਾਂ ਨਹੀਂ ਫੇਰ ਖਾ ਲਈ, ਅੱਜ ਦੇ ਦੇ।
ਹੂੰ ਉਹ ਯਾਰ ਦੀ ਤਾਂ ਬਲੀ ਦੇਤੀ ਹੁਣ।
ਬਾਈ ਇਹ ਦਸ ਰੁਪਏ ਦੀ ਕੁਲਫੀ ਨਹੀਂ ਛੱਡਣੀ, ਕਹਿੰਦਾ ਚਾਹੇ ਜਾਨ ਚਲੇ ਜਾਵੇ। ਇੰਨਾ ਲਾਲਚੀ ਬੰਦਾ ਬਾਈ, ਦੇ ਲਾ ਇੱਧਰ ਟੇਢੀ ਗਰਦਨ ਕਰ ਕਰ ਕੁਲਫੀ ਖਾਂਦਾ, ਬਟੇ ਖਾ ਖਾ ਨੱਸ ਚੜਾ ਲੈਣੀ, ਮੈਂ ਕੁਲਫੀ ਨਹੀਂ ਦੇਣੀ। ਇਹੋ ਜਿਹੇ ਬੰਦੇ ਵੀ ਆ।
ਉਹ ਜਗੇ ਸਵਾਦ ਮਾਰ ਲੈਂਦਾ।
ਲੈ ਤੇਰੇ ਮੈਂ ਜ਼ੋਰ ਥੋੜੀ ਯਾਰ, ਅਸੀਂ ਹੈਗੇ ਦੋ ਜਾਣੇ, ਤੂੰ ਦੇ ਦੇ। ਆਵਨ ਲੈ ਇਹ ਬਾਈ ਪਿਆਰ ਪੂਰ ਨੂੰ ਕੋਈ ਦਿੱਤੀ
ਇਹ ਮਨੇ ਦੇ ਪਿਆਰ ਕੇ ਦਿੱਤੀ ਲੜ ਪਿਆਰ ਕੇ।
ਬਾਈ ਜਾਨ ਦੇ ਉੱਪਰ ਥੋੜੀ ਪਿਆਰ ਹੁੰਦਾ,
ਆ। ਜਾ ਤੇਰੀ ਜਾਨ ਤੇ ਪਰ ਸਾਨੂੰ ਕੁਲਫੀ ਥੋੜੀ ਮੈਂ
ਕੁਲਫੀ ਦਾ ਫੇਰ ਆ ਜੂ।
ਕੁਲਫੀ ਦਾ ਫੇਰ ਦਵਾ ਦੂੰਗਾ ਕੱਲ ਨੂੰ, ਅੱਜ ਦੇ ਦੇ। ਆਦੇ ਵੀ ਕੀ ਕਰਦਾ, ਲੈ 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 ਲੈ।
ਮਨਾ ਹਿੱਲ ਗਿਆ ਮੰਡੀ ਜਾ ਕੇ, ਕੰਮ ਖਰਾਬ ਹੋ ਗਿਆ,
ਕੰਮ ਖਰਾਬ ਹੋ ਗਿਆ,
ਝਾੜ ਘਟ ਗਿਆ।
ਝਾੜ ਘਟੂਗਾ। ਆ ਮੰਨਿਆ ਨੀ, ਆ ਮੰਨਿਆ ਨੀ।
ਉਹ ਥੋੜੀ ਝਾੜ ਦਾ ਬੰਦੇ ਵੀ ਆਦੇ ਇੱਧਰ।
ਉਹ ਤੁਹਾਡੀ ਆ ਮੰਨ ਗਿਆ, ਦੂਈ ਵਾਰ ਮੰਨਿਆ।
ਉਹ ਮੰਨ ਗਿਆ ਜੱਗੇ ਝਾੜ ਕੱਢ ਗਿਆ ਨਾ, ਜੱਗਾ ਰਾਮੀ ਹੈ,
ਉਹੀ ਕੰਮ ਹੋ ਗਿਆ।
ਝਾੜ ਘਟ ਗਿਆ ਦਾ ਬਾਈ, ਕੁਝ ਯਾਦ ਆ ਗਿਆ ਤੈਨੂੰ ਪੁਰਾਣਾ
ਯਾਦ ਨਹੀਂ ਲਾਈਵ ਦੇਖ ਗਿਆ।
ਲਾਈਵ ਦੇਖੇ ਦਾ। ਓ ਬਚ ਗਿਆ, ਬਚ ਗਿਆ, ਬਚ ਗਿਆ। ਲਓ ਜੀ ਬਾਈ, ਦੋ ਦੋ ਕੰਡੇ ਲੱਗ ਗਏ ਕਹਿੰਦੇ।
ਕਹਿੰਦਾ ਲੱਡੂ ਵੀ ਮਿਲ ਗਿਆ ਬੇਸਣ ਦਾ।
ਹਾਂ ਮੰਡੀ 'ਚ ਲੱਡੂ ਦਾ ਵੀ ਹੀਲਾ ਹੋ ਗਿਆ, ਮਨੇ ਲੱਡੂ ਦਾ ਵੀ ਹੀਲਾ ਹੋ ਗਿਆ ਤੇ ਲੱਡੂ ਵੀ ਖਾ ਗਿਆ।
ਹੂੰ ਹੂੰ ਬਹੁਤ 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 ਦੇਰ ਬਾਅਦ ਮਿੱਠਾ ਟੱਕਰਿਆ।
ਅੱਛਾ ਲੱਡੂ ਵੀ ਮਿਲ ਗਿਆ ਤੇ ਕੁਲਫੀ ਮਿਲ ਗਈ, ਬਰਗਰ ਰਹਿ ਗਿਆ, ਉਹ ਰਸਤੇ 'ਚ ਮਿਲ ਜਾਣਾ।
ਹੂੰ ਹਾਂ,
ਫੇਰ ਤਾਂ ਅੱਜ ਸੇਵਾ ਫੁੱਲ ਹੋ ਗਈ।
ਫਿਰ ਤਾਂ ਬੱਲੇ ਬੱਲੇ ਹੋ ਜੂਗੀ। ਕੋਕ ਵੀ ਮਿਲ ਗਿਆ, ਕੋਕ ਮਿਲ ਗਿਆ।
ਭਲੇ ਭਲੇ ਕੋਕ ਵੀ ਮਿਲੂਗਾ। ਹਾਂ ਕਰ ਮਿਲ ਗਿਆ ਉਹ ਤੁਹਾਡੀ, ਫੇਰ ਤਾਂ ਤੇਰਾ ਤਾਂ ਭਾਈ ਦਾਲ ਚ ਘੀ ਚ ਹੱਥ ਹੈ।
ਹਾਂ, ਖੇਤ ਵਾ ਅੱਜ ਤਾਂ ਦਸੇ ਉਂਗਲੀ ਕੀ ਜਾ।
ਹੂੰ ਲਓ ਜੀ ਬਾਈ, ਕੰਡੇ ਵਾਲਾ ਕੰਮ ਨਿਬੜ ਗਿਆ।
ਚਮਕੌਰੀ।
ਲਓ ਜੀ ਬਾਈ, ਜੱਗਾ ਸਪੈਸ਼ਲ ਬਰਗਰ ਖਾਣ ਆਇਆ ਉੱਧਰ। ਅਮਨ ਓਕੇ ਆ।
ਮਨ ਤਾਂ ਠੀਕ ਆ ਬਾਈ, ਮੈਂ ਤਾਂ।
ਸੁੱਕੀ ਕਰਦੇ ਆ, ਤੇਰੇ ਵਾਸਤੇ ਗੜਬੜ ਆ ਥੋੜੀ ਜਿਹੀ ਐ ਨਾ ਤੇ ਇਨਫੈਕਸ਼ਨ ਦਾ ਡਰ ਆ ਤੈਨੂੰ।
ਉਹ ਜੱਗੇ ਖਾਣਾ ਏ ਯਾਰ, ਤਾਂ ਫੇਰ ਵੀ ਲੱਗ ਜੂਗੀ।
ਲੈ।
amana ਕੋਕ ਵੀ ਲਿਆਇਆ ਭਾਈ, ਦਬਦਾ ਕਿਤੇ।